ਹਾਂਜੀ ਹਾਂਜੀ ਮੈਂ ਕਹਿੰਦਿਆਂ ਕਿ ਸਤਿ ਸ਼੍ਰੀ ਅਕਾਲ ਠੀਕ ਠਾਕ ਸਤਿ ਸ਼੍ਰੀ ਅਕਾਲ ਹਾਂਜੀ ਹਾਂਜੀ ਵਧੀਆ ਠੀਕ ਹਾਂ ਮੈਂ ਕਹਿੰਦਾ ਸਾਡੇ ਗਵਾਂਢੀ ਜਿਹੜੇ ਆ ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ ਅੱਛਾ ਤੇ ਉਹ ਰਾਕੇਟ ਡਿੱਗਾ ਸਾਡੀ ਪੜੀ ਵਿੱਚ ਹਾਂਜੀ ਹਾਂਜੀ ਤੇ ਅਸੀਂ ਜਦੋਂ ਪਹੁੰਚੇ ਉੱਥੇ ਅਸੀਂ ਵੇਖਿਆ ਤੇ ਉਹ ਦੂਜੇ ਨਾਲ ਸਾਡੇ ਪੜੀ ਲੱਗਦੀ ਐ ਨਾ ਉਹ ਲੱਗੇ ਚੁੱਕੇ ਉਹ ਕਿਦਾਂ ਲੱਗੇ ਸਹੀ ਬਈ ਗੱਲ ਇਤਰਾ ਗਲਤ ਚੰਗੀ ਥੋੜੀ ਐ ਦੱਸੋ ਹਾਂ ਨਹੀਂ ਇਹ ਤਾਂ ਗਲਤ ਐ ਵੀ ਦੇ ਕੇ ਸਮਝਦੀ ਗੱਲ ਹੈ ਹੁਣ ਮੰਨ ਲਓ ਗੱਲ ਉਹਨਾਂ ਦੇ ਪੜੀ ਦੇਖ ਸਕਦਾ ਸਾਡੀ ਜਿ ਦੇ ਕੇ ਸਾਡਾ ਹੀ ਨਾ ਹਾਂ ਉਹ ਸਾਡਾ ਹੀ ਬਣਦਾ ਸੀ ਹਾਂ ਤੇ ਕੱਲ ਉਹਨਾਂ ਨੇ ਉਹ ਕਵਾੜੀਏ ਨੂੰ ਵੇਚ ਕੇ ਤੇ ਸ਼ਾਮਾ ਨੂੰ ਉਹਨਾਂ ਨੇ ਪਾਟੀ ਪੂਟੀ ਕੀਤੀ ਉਹ ਤੇ ਆਪਣੀ ਮੰਬੀ ਤੇ ਹੀ ਤੇ ਤੁਹਾਨੂੰ ਸਭ ਨੂੰ ਮੈਂ ਵੇਖਣ ਦੇ ਆ ਹਾਂ ਸਾ ਗੱਲ ਪੰਜਾਬ ਚ ਨਾ ਕਮੀ ਤਾਂ ਇਹਦੇ ਸਾਹਮਣੇ ਕਵਾੜੀ ਆਇਆ ਤੇ ਲੈ ਗਿਆ ਇਹ ਉਹਦਾ ਸਾਡਾ ਹੀ ਬਣਦਾ ਸੀ ਹਾਂ ਨਹੀਂ ਗੱਲ ਰੱਖਾਂਗੇ ਇਹਨੂੰ ਹੁਣ ਕਿ ਅੱਗੇ ਵਧਾਵਾਂਗੇ ਥੋੜਾ ਜਿਹਾ ਮੌਤਬਰ ਬੰਦਿਆਂ ਦੇ ਨਾਲ ਬੰਦੇ ਇਕੱਠੇ ਕਰ ਲਓ ਤੁਸੀਂ ਹਾਂ ਵੀ ਹੋਣਾ ਚਾਹੀਦਾ ਜਿਹਦੀ ਪੜੀ ਡਿੱਗਾ ਵੀ ਉਹਦਾ ਨਹੀਂ ਹਾਂ ਬਿਲਕੁਲ ਬਿਲਕੁਲ ਉਹ ਕਿ ਚੁੱਕ ਲੈ ਜਾਂਦਾ ਬਈ ਫਿਰ ਨਹੀਂ ਇਦਾਂ ਚੁੱਕੜਾ ਤੇ ਚੋਰੀ ਹੋ ਗਈ ਹਾਂ ਤੇ ਇਸ ਕਰਕੇ ਨਾ ਤੁਸੀਂ ਇਹ ਆਪਣੀ ਰਾਖੀ ਰੱਖੋ ਨਾ ਤੁਸੀਂ ਘਰੇ ਸੌ ਜਾਂਦੇ ਜੇ ਤੇ ਉਹ ਕਿ ਧਿਆਨ ਰੱਖਦੇ ਤੇ ਉਹ ਨਹੀਂ ਨਹੀਂ ਹੁਣ ਉਸ ਦਿਨ ਤੇ ਉੱਥੇ ਹੀ ਪੈੜੀ ਜੀਆਂ ਹਾਂ ਹਾਂ ਸਾਰੇ ਸਾਰੇ ਪਾਸੇ ਧਿਆਨ ਕੋਪਣਾ ਹਾਂ ਨਹੀਂ ਹੁਣ ਉੱਥੇ ਉੱਥੇ ਹੀ ਰਹਿਨੇ ਆ ਤੇ ਉੱਥੇ ਹੀ ਵੇਲੇ ਜਿੰਨੇ ਆ ਡਿੱਗਦਾ ਮੈਂ ਕਿਹਨੇ ਡਿੱਗਣ ਉਹ ਤੋਂ ਕੋ ਨੋ ਉਦਦਾ ਹੀ ਪੁੱਛ ਲਓ ਨਾ ਭਾਰੀ ਕਿੱਥੇ ਡਿੱਗਣ ਦੇ ਰੋਜ ਉਹ ਤੇ ਕਿਸਮਤ ਚੰਗੀ ਜੀ ਉਹ ਦਿਨ ਡਿੱਗਾ ਉਹ ਟੋਵਾ ਪਿਆ ਸਾਡੀ ਪੈੜੀ 'ਚ ਸਬੂਤ ਆ ਪੂਰੇ ਟੋਵਾ ਸਾਡੀ ਪੈੜੀ 'ਚ ਬੈ ਗਿਆ ਤੇ ਚੁੱਕ ਕੇ ਉਹ ਲੈ ਕੇ ਦੱਸ ਹੂੰ ਇਹਦੇ ਵੇਖਣ ਰੇ ਰਾਤੀ ਵੇਖੇ ਹੀ ਹੁਣ ਦੇ ਹੀ ਦੋ ਤਿੰਨ ਥੱਲੇ ਨੂੰ ਪਰ ਪਤਾ ਨਹੀਂ ਕੀ ਕਾਲੂ ਲੰਘੇ ਗਾਈ ਅੱਗੇ ਤੇ ਅਹੀਂ ਤੇ ਜਿਹੜਾ ਉਹਨਾਂ ਨੂੰ ਥੋੜਾ ਜਿਹਾ ਇਸ਼ਾਰਾ ਕੀਤਾ ਬੀਚਾ ਜਿਹੜਾ ਆਪਣਾ ਅਸੀਂ ਪਹਿਣੀ ਜਿਹੀ ਆਪਣੇ ਉਹ ਲੈ ਕੇ ਨਾ ਲੰਮੇ ਲੰਮੇ ਢਿੰਜਣੇ ਢਾਂਗੇ ਢੁੰਗੇ ਜੇ ਆਹੋ ਤੇ ਉਹਥੇ ਰੱਖੀ ਰੱਖੋ ਤੁਸੀਂ ਆਪਣੀ ਮਾਸ ਜੇ ਲੈ ਕੇ ਜੇ ਉਹ ਵੀ ਨਹੀਂ ਮਨਾਉਂਦਾ ਦੌੜਦਾ ਦੌੜਦਾ ਇਸ ਕੋਲ ਤੋਂ ਚੱਲੇ ਸਹੀ ਲੁੱਟ ਲੋ ਹਾਂ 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 ਤੇ ਕਾਲੂ ਉਹਨਾਂ ਦਾ ਬੰਬੀ ਚ ਆਪਣਾ ਉਹ ਵਾਵਾ ਮਹਿੰਗਾ ਵਿਕਿਆ ਹੋਣਾ ਤਾਂ ਲੋਹਾ ਹੀ ਬੜਾ ਮਹਿੰਗਾ ਹੈ ਲੋਹਾ ਕਿੰਨੇ ਬੜਾ ਵਧੀਆ ਹੈ ਉਹਦਾ ਅਬ ਜੇ ਫੁਰਜੇ ਪਰਜੇ ਬੜੇ ਹੁੰਦੇ ਆ ਤਾਂ ਵੀ ਤੂੰ ਬਹਿੰਦੇ ਵਿੱਚ ਤਾਂਬੇ ਦੇ ਪਰਜੇ ਹੁੰਦੇ ਹੁੰਦੇ ਉਹਦੇ ਕੱਲ ਉਹਨਾ ਪੂਰੀ ਮਹਿਫਲ ਆਈ ਇੱਥੇ ਹੂੰ ਹੂੰ ਤੇ ਪਰ ਗੱਲ ਮਾੜੀ ਆ ਦੇਖੋ ਜਿਤਰਾ ਵੀ ਆ ਨਾ ਨਹੀਂ ਇਹ ਤੇ ਗੱਲ ਹਾਂ ਤੇਰੇ ਭਾਈ ਚਾਂਦ ਕਿਹਦੇ ਕਿਹਨਾਂ ਜਨਜੋ ਪਰਚਾ ਨਾ ਉਹ ਚਰਨੂਦ ਚੁੱਕ ਕੇ ਲੈ ਗਏ ਸਭ ਦੱਸਿਆ ਦੂਜਿਆਂ ਨੇ ਲਾਗੇ ਜਿਹੜੇ ਦੁਨੀਆਂ ਚ ਪੜੀ ਨਾ ਉਹਦੇ ਕਿ ਭਾਈ ਤੁਹਾਡੀ ਪੜੀ ਜੇ ਡਿੱਗਾ ਤੇ ਉਹ ਲੈ ਗਏ ਚੁੱਕੇ ਮੇਰਾ ਮੇਰਾ ਵੀ ਕੋਈ ਮਸਲਾ ਹੱਲ ਕਰੂ ਮੈਂ ਮਤਲਬ ਮਤਲਬ ਜਿਤਨਾ ਮੇਰੀ ਪੜੀ ਖੇਕੇ ਤੇ ਹੁਣ ਆਹੋ ਕਾਲੇ ਵੀਆ ਹਾਂ ਹਾਂ ਜੋ ਉਹ ਦਾ ਮੇਰਾ ਹੋਊਗਾ ਕਿ ਉਹ ਦਾ ਹੋਊਗਾ ਜਿਹਦੇ ਕੋਲ ਠੇਕੇ ਤੇ ਆ ਦੇਖੋ ਬੰਦਾ ਤੇ ਠੇਕੇ ਵਾਲੇ ਦਾ ਹੀ ਆ ਹੁਣ ਜਿਹੜਾ ਬੌਂਡ ਹੈ ਜਿਹੜਾ ਮਿਹਨਤ ਕਰ ਰਿਹਾ ਆ ਹੂੰ ਤੇ ਜੋ ਤੁਸੀਂ ਉਹ ਥੋੜੀ ਬੀਜਿਆ ਥੋੜੀ ਹੁੰਨੇ ਉਹਨੇ ਮਿਹਨਤ ਥੋੜੀ ਕੀਤੀ ਉਹਦੇ ਚ ਕੋਈ ਬੀਜਿਆ ਥੋੜੀ ਕਿਹੜਾ ਕਿ ਪ੍ਰਯੋਗ ਪਿਆ ਉਹਦੇ ਚ ਉਹ ਜਿਹੜੀ ਜੀ ਉਗੂ ਉਹ ਉਹਦੀ ਆ ਨਾ ਜਿਹੜਾ ਤੁਹਾਡੇ ਕਿ ਉਹ ਉਹਦੀ ਕਿਦਾਂ ਹੈ ਚਲੋ ਤੁਸੀਂ ਵੈਸੇ ਤਾਂ ਤਾਂ ਕਰ ਸਕਦੇ ਹੋ ਚਲੋ ਉਹਦਾ ਵੀ ਕੁਛ ਨਾ ਕੁਛ ਬਣਦਾ ਹੀ ਹੈ ਚਲੇ ਤਾਂ ਜਿਹੜਾ ਉਹਦੀ ਪੈੜੀ ਵੀ ਤੇ ਫਸਲ ਵੀ ਤੇ ਖਰਾਬ ਹੁੰਦੀ ਹੈ ਜੋ ਲਿਖਦਾ ਫਿਰ ਥੋੜਾ ਬਹੁਤਾ ਆ ਚਲੋ ਇਹਨਾਂ ਤੋਂ ਇਹਨਾਂ ਦੇ ਹੋ ਸਕਦਾ ਅੱਦਾ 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 ਕਸਾ ਲਿਆ ਹਾਂ ਹਾਂ ਪਰ ਆਹੜਾ ਇਤਨਾ ਚੁੱਕੇ ਲੈਣਾ ਤੇ ਇਹ ਤੇ ਪਹਿਲਾਂ ਇਹ ਤੇ ਪਹਿਲਾਂ ਫੇ ਕਾਗਜ਼ ਕੋਈ ਲਿਖਣਾ ਪਊਗਾ ਦਾ ਵੀ ਜੇ ਮੰਨ ਲਓ ਵੀ ਕਹਿੰਦੇ ਕੋਈ ਰੈਕਡੂ ਡੇਕਦਾ ਪਾਣੀ ਰੋਹ ਆ ਜਿਹੜਾ ਕਹਿੰਦੇ ਇੱਥੇ ਹੁਣ ਲਾਈ ਲੱਗੀ ਤਾਂ ਦੇ ਗੰਡੇ ਆ ਆਹ ਹੋਈ ਕਿ ਹੁਣ ਗਾਂਵ ਤੋਂ ਲਿਖਿਆ ਕਰਾਂਗੇ ਨਾ ਫਿਰ ਡਰੋਂ ਸਾਈ ਲੈ ਕੇ ਸੋਤੇ ਜਿਓਂ ਨਾਲ ਤਾਂ ਨਹੀਂ ਮਿਲਿਆ